ਸੈੱਟ ਨੇ YouTube ਵਾਲੇ। ਆਪਾਂ ਗਏ ਹੈਪੀ ਸਿੱਧੂ ਤੁਹਾਡਾ। ਮੇਰੀਆਂ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਆਪਾਂ ਤੁਹਾਡੇ ਵਾਸਤੇ ਰੋਜ਼ ਡੇਲੀ ਕੋਈ ਨਾ ਕੋਈ ਨਵੀਂ ਵੀਡੀਓ ਜ਼ਰੂਰ ਲੈ ਕੇ ਆਉਣੇ ਹੁੰਦੇ ਆ ਇੱਕ ਨਾਦੀ। ਹੋਰ ਸੁਣਾਓ ਬਾਈ, ਸਾਰੇ ਠੀਕ ਠਾਕ ਹੋ, ਸੈੱਟ ਹੋ ਜਮਾਂ ਵਧੀਆ? ਠੰਡ ਠਾਰੀ ਤੋਂ ਬਚੋ ਭਰਾ, ਵੱਧ ਤੋਂ ਵੱਧ ਜਿੰਨਾ ਬਚੀਦਾ। ਹੋਰ ਹੋਰ ਜ਼ਿੰਦਗੀ ਭਰਾ ਵਧੀਆ ਨਿਕਲੀ ਜਾਂਦੀ ਆ। ਹੋਰ ਸੁਣਾਓ ਕੋਈ ਗੱਲਬਾਤ? ਸਾਰੇ ਮੇਰੇ ਦੋਸਤ ਬਾਈ ਜਿਹੜੇ ਜਿਹੜੇ ਲਾਈਵ ਹੋ ਰਹੇ ਨੇ ਆਪਣੇ ਨਾਲ, ਤੁਹਾਡੇ ਭਾਈ ਨਾਲ, ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਿਓ ਬਾਈ ਬਾਰੇ ਕੋਈ ਵੀ ਗੱਲਬਾਤ ਆ। ਆਪਾਂ ਇਸ ਟਾਈਮ ਖੜੇ ਆ ਮਾਨਸਾ ਦੇ ਅੰਦਰ। ਹੋਰ ਸੁਣਾਓ ਕੋਈ ਗੱਲਬਾਤ ਆ? ਠੰਡ ਬਹੁਤ ਹੋ ਗਈ ਭਰਾ, ਹੁਣ ਆ ਦੋ ਤਿੰਨ ਦਿਨਾਂ ਦੀ ਵਧੀਆ ਧੁੱਪ ਨਿਕਲਣ ਲੱਗੀ ਆ, ਬਹੁਤ ਵਧੀਆ। ਚਲੋ ਹਾਂ, ਹੁਣ ਲੋਹੜੀ ਤੋਂ ਬਾਅਦ ਦਿਨ ਖੁੱਲਣ ਲੱਗ ਜਾਣਗੇ। ਹੋਰ ਸੁਣਾਓ, ਠੀਕ ਠਾਕ ਭਰਾ? ਚਲੋ okay, bye bye, love you. ਹੱਥ ਨੇ ਪਾਵਾਂ ਘੰਟੇ ਦੀ ਉਹ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਿੰਦੇ ਆ। ਲੋਕ ਬਈ ਆ ਪਤੰਗ ਚੜਾਈ ਜਾਂਦੇ ਆ, ਬੱਚਿਆਂ ਨੂੰ ਕੋਠਿਆਂ ਤੋਂ ਜ਼ਰੂਰ ਬਚਾ ਕੇ ਰੱਖਿਓ ਭਰਾ, ਕੋਠਿਆਂ ਤੇ ਚੜ੍ਹਨ ਨਾ ਦਿਓ। ਇੱਕ ਬੱਚੇ ਦੀ ਡੈਥ ਹੋ ਗਈ ਕੋਠੇ ਤੋਂ ਡਿੱਗ ਕੇ, ਬਹੁਤ ਸੋਹਣਾ ਬੱਚਾ ਸੀ ਭਰਾ। ਬੱਚਿਆਂ ਦਾ ਬਚਾਅ ਰੱਖਿਓ ਕੋਠਿਆਂ ਤੋਂ। ਤੇ ਜਿਹੜੇ ਮੇਰੇ ਖੇਤੀਬਾੜੀ ਵਾਲੇ ਭਰਾ, ਉਹ ਵੀ ਬਈ ਆਪਣਾ ਧਿਆਨ ਰੱਖਿਓ ਆਪਦੇ ਖੇਤੀਬਾੜੀ ਦਾ। ਹੋਰ ਸਾਰੇ ਕੋਈ ਵੀ ਗਰੀਬ ਆਪਣਾ ਮਜ਼ਦੂਰ ਆ ਕੋਈ ਬਈ, ਆਪਣਾ ਆਪੋ ਆਪ ਦਾ ਧਿਆਨ ਰੱਖਿਓ। ਓਕੇ, ਬਾਏ ਬਾਈ। ਲਾਈਵ ਹੋਏ ਸੀ ਅੱਜ ਆਪਾਂ ਤੁਹਾਡੇ ਨਾਲ। ਬਾਈ, ਲਵ you ਭਰਾ, ਓਕੇ।